ਰੁਕ ਜਾ, ਰੁਕ ਜਾ, ਜਦ ਐਕਸ਼ਨ ਨਾ ਤੋਂ ਬਾਅਦ ਆਈ ਐਕਸ਼ਨ।
ਅੱਜ ਤੱਕ ਕੋਈ ਨਹੀਂ ਯਾਰ।
ਉਹ ਮੈਨੂੰ ਢੋਲ ਜਾਣਾ ਹੈ।
ਹੂੰ ਹਾਂ, ਸੋਹਣਾ ਬਜਾ ਰਿਹਾ ਸੀ।
ਉਹ ਮਾੜੀ ਵਾਲਾ ਵਜਾਉਣ ਲੱਗ ਗਿਆ।
ਆਏ ਦੇਖੇ, ਇੱਧਰ ਆਇਆ, ਇੱਧਰ ਆਇਆ, ਨਹੀਂ ਇੱਧਰ ਆਇਆ।
ਬਜਾ ਦੀ, ਉਸ ਤੋਂ ਬਾਅਦ ਬੋਲੀ ਪਾ ਦੀ।
ਇਹ ਨਾ ਇਹ ਸੁਣ,
ਮੈਨੂੰ ਪਤਾ ਨਹੀਂ ਕੌਣ ਹੈ।
ਤੁਹਾਨੂੰ ਪਤਾ ਤਾਂ ਹੈਗਾ ਵੈਸੇ, ਤੁਸੀਂ ਦੇਖਿਆ ਨਹੀਂ ਪਾਦੀ ਨੂੰ ਹਲੇ।
ਤੁਹਾਨੂੰ ਪਤਾ ਕੀ ਹੈ?
ਜੇ ਤੁਹਾਨੂੰ ਪੁੱਛੇਗਾ ਨਾ ਵੀ ਤੂੰ
ਓਏ ਇੱਧਰ ਆਇਆ, ਫਿਰ ਉਹ ਬਾਅਦ ਚੱਕ ਲਈ। ਫਿਰ ਜਦੋਂ ਤੈਨੂੰ ਪਛਾਣਨਗੇ, ਕਹਿੰਦੇ ਸੇ ਹੁੰਦੀ ਜੀ ਬੋਲੀ ਸੁਣਾ ਦਿੰਦਾ, ਫਿਰ ਉਹ ਚੱਕ ਲੂ।
ਇਹਨੂੰ ਠਾ
ਨੀ ਸਰਸੇ ਦਾ ਸ਼ਬਦ ਗਾ ਦੇ ਆਈ, ਨੀ ਸਰਸੇ ਦਾ ਸ਼ਬਦ ਗਾ ਦੋ।
ਤੇ ਕਹਿੰਦੇ ਹੁੰਦੇ ਆ, ਤੁਹਾਨੂੰ ਮੈਂ ਬੋਲੀ ਸੁਣਾ ਦੂੰਗਾ।
ਨਾ ਉਹਦਾ ਮਾਰੂਗਾ ਨਾ ਬੜਾ ਸਰਸੇ ਦਾ ਨੇੜੇ ਵੀ ਨਹੀਂ ਜਾਂਦਾ।
ਬੜਾ ਸੋਹਣਾ ਸੀਨ ਆਊਗਾ।
ਸੁੱਤਿਆ ਤੂੰ ਜਾ, ਉਹ ਐ ਕਹਿੰਦਾ ਹੁੰਦਾ, ਸੁੱਤਿਆ ਤੂੰ ਜਾਗ ਬੰਦਿਆ।
ਆ ਬੈਗ ਇੱਧਰ ਰੱਖ, ਤੇਰੇ ਪਿੱਛੇ ਆ ਰਿਹਾ ਬੈਗ। ਕਰਾਂ ਸਟਾਰਟ? ਆ ਜਾ ਇੱਧਰ ਤੋਂ ਬੈਠੀ, ਇੱਕ ਵਾਰੀ ਬੈਠੀ, ਫਰੇਮ 'ਚ ਦੇਖਾਂ ਤੂੰ ਆਏਗਾ। ਤੂੰ ਆਂਦਾ ਨਹੀਂ, ਅੱਗੇ ਨੂੰ ਹੋ ਕੇ ਬਹਿ, ਕੁਰਸੀ ਅੱਗੇ ਨੂੰ ਖਿੱਚ, ਕੁਰਸੀ ਅੱਗੇ ਨੂੰ ਖਿੱਚ।
ਉਹ ਅੰਦਰ ਆ ਰਹੇ, ਮਾੜਾ ਕਹਿ ਦੇ ਵੀ ਕਦੇ ਚੁੱਪ ਕਰ ਜਾਣ।
ਆਉਂਦਾ ਹੀ ਨਹੀਂ ਹੈਗਾ ਪੂਰਾ।
ਕੌਣ ਹੈ?
ਜਵਾਕ ਜਾ ਕਿਤੇ ਆ ਕੇ ਗਾਹ ਪਾ ਦੇ।
ਬਸ ਹੁਣ ਬੈਠੀ।
ਕੌਣ ਹੈ?
ਜਵਾਕ ਜਾ ਰਿਹਾ, ਮੈਂ ਕਿਤੇ ਗਾਹ ਪਾ ਦੇ ਹੁਣ ਸਰ।
ਆ ਜਾ, ਆ ਜਾ, ਪਿੱਛੇ ਆ ਜਾ।
ਉਹ ਤਾਂ ਆਪਣਾ ਹੀ ਹੈ, ਕੋਈ ਗੱਲ ਨਹੀਂ।
ਆਇਆ ਮਨਵੀਰ, ਛੋਟੇ ਭਾਈ ਆ ਜਾਓ।
ਚੱਲ ਆ ਜਾ।
Keep silent brother.
ਰਾਜੇ ਬੋਲੀ ਨਾ, ਮਰਦਾ ਸੀਨ ਚੱਲ ਰਿਹਾ। ਉਹ ਕਰਦਾ ਨਹੀਂ ਸਟਾਰਟ?
ਜੀ ਬਿਲਕੁਲ।
ਐਕਸ਼ਨ।
ਕੌਣ ਹੈ ਤੂੰ?
ਗੁੱਸੇ ਕਾਹਤੋਂ ਹੁੰਦੇ ਹੋ? ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਮਿਆ ਦੂੰ ਲੀਲਾ।
ਓਹੋ, ਪੈ ਜਾਂਦੇ, ਕਿਉਂ ਲੱਗ ਗਿਆ ਇੱਥੇ ਆ ਕੇ ਬੋਲੀਆਂ ਪਾਉਣ? ਜਾਂ ਬਾਹਰ ਜਾ ਕੇ ਖੇਡ ਲੈ, ਪੈ ਜਾਂਦੇ ਮੈਨੂੰ।
ਆ ਗੁੱਸੇ ਕਿਉਂ ਨਹੀਂ ਕਲਾ?
ਇੱਕ ਗੱਲ
ਓਏ ਤੈਨੇ ਐ ਨਹੀਂ ਕਹਿਣਾ ਦੀ। ਓਏ ਨਹੀਂ ਦੀਦੀ, ਉੱਥੇ ਐ ਕਹੂਗਾ, ਅੱਛਾ ਤੂੰ ਪਛਾਣਿਆ ਨਹੀਂ?
ਇਹਦੀ ਮੰਮੀ ਲੜਦੀ ਸਿਆ ਬੋਲੀ ਪਾਉਣ ਤੋਂ।
ਹੈ?
ਇਹਦੀ ਮੰਮੀ ਅੱਗੇ ਲੜਦੀ ਸਿਆ ਬੋਲੀ ਪਾਉਣ ਤੋਂ ਇਹਨੂੰ।
ਨਹੀਂ ਨਹੀਂ, ਤਾਂ ਉਹ ਕਹਿ ਇਹਨੂੰ ਐ ਵੀ ਕਿਤਾਬ ਪਾਈ ਆ ਗਈ।
ਉਹ ਨਹੀਂ, ਇਹਦੀ ਮੰਮੀ ਕੁਝ ਨਹੀਂ ਕਹਿੰਦੀ ਨੂੰ।
ਨਹੀਂ, ਤੂੰ ਉੱਠ ਕੇ ਨਹੀਂ ਜਾਣਾ ਸੀ।
ਤੈਨੂੰ ਮੈਂ ਮਿੰਟ
ਤੈਨੇ ਐ ਕਹਿਣਾ ਦੀ, ਅੱਛਾ ਪਛਾਣਿਆ ਨਹੀਂ?
ਲੈਂਦੇ ਹੋ।
ਜਦੋਂ ਵੀ ਅੱਖਾਂ ਫੇਰ ਬੰਦ ਕਰ ਲਿਆ, ਫੇਰ ਲੱਗੀ ਵਜਾਉਣ, ਫਿਰ ਬੋਲੀ ਹੋਰ ਪਾ ਦੀ।
ਆ ਬੋਲੀ।
ਪਹਿਲਾਂ ਹੀ ਨਾ ਕਹੀਂ ਵੀ ਗੁੱਸੇ ਕਿਉਂ ਨਾ ਜਦੋਂ ਉਹਨੇ ਕਹਿਣਾ
ਆ ਘੈਂਟ ਕਿੰਨਾ ਕਹਿੰਦੇ ਨੇ, ਗੁੱਸੇ ਕਾ ਹੁੰਦੇ ਹੋ?
ਨਹੀਂ, ਉਹ ਵਾਲੀ ਪਾ ਦੀ, ਬਾਂਦਰ ਦੀ ਗੁੱਥੀ ਵਾਲੀ ਬੋਲੀ ਪਾ ਦੀ।
ਬੜਾ ਵਧੀਆ ਬੋਲੇ। ਚੱਲੀ ਚੱਲੀ ਓਏ, ਜਦੋਂ ਉਹ ਤਿੰਨ ਤਾਰ ਕੇ ਨਾ ਮਾੜਾ ਜਿਹਾ ਪੈ ਜਾ ਕਰਨਗੇ, ਫੇਰ
ਆਉਂਦੀ ਹੈ ਨਾ? ਕਿਵੇਂ ਸੀਗੀ?
ਕੱਟ ਕੇ ਨੇ ਠੂਠੀ।
ਤੀਜੀ ਵਾਰ ਫਿਰ ਮਾਰੋ ਲਬੜਾ ਨਹੀਂ ਵਗਦਾ, ਫਿਰ ਉੱਠ ਕੇ ਭੱਜ ਲਈ।
ਹੈ? ਤੈਨੇ ਉੱਠਣਾ ਹੀ ਨਹੀਂ।
ਫਿਰ ਐ ਕਹਿੰਦੇ ਪਛਾਣਿਆ ਨੀ? ਐ ਹੂੰ।
ਇਹਨੂੰ ਪਰੇਸ਼ਾਨ ਕਰਕੇ ਜਾਣਾ ਇਹਨੂੰ। ਤੈਨੇ ਜਾਣਾ ਨਹੀਂ ਹਲੇ। ਕਹਦੇ ਕਿਉਂ ਜੀ, ਮੇਰਾ ਘਰ ਹੈ, ਮੈਂ ਕਿੱਥੇ ਜਾਵਾਂ? ਐ ਕਹਿਣਾ।
ਅੱਛਾ।
ਕਹਦੇ ਜੀ ਤੁਸੀਂ ਕੌਣ? ਇਹਨਾਂ ਨੂੰ ਪੁੱਛਣਾ। ਐਨ ਵਧੀਆ ਸੀਨ ਬਣੂਗਾ ਇਹ। ਇਹ ਜਦੋਂ ਤੁਹਾਨੂੰ ਪੁੱਛਣਗੇ ਨਾ ਮੈਡਮ, ਕਹਦੇ ਤੂੰ ਕੌਣ? ਕਹਦੇ ਮੈਂ ਤਾਂ ਮਨਵੀਰ ਹਾਂ। ਕਹਿੰਦਾ ਜੀ ਤੁਸੀਂ ਕੌਣ? ਠੀਕ ਹੈ, ਪੂਰਾ ਐਨ ਵਧੀਆ ਰੋਲ।
ਚੱਲ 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 ਕਰ ਸੀ, ਜੇ ਭੱਜਿਆ ਤੂੰ ਕੁੱਟੂ ਦੇਖ ਲੈ।
ਆ ਜਾ। ਹਾਂ, ਭੱਜਣਾ ਨਹੀਂ ਇਹਨਾਂ ਦੇ ਕਹਿਣ ਤੋਂ।
ਉਹ ਸੋਹਣਾ ਵਾਲਾ ਕਹਿ ਦਿੰਦੇ ਯਾਰ ਉਹ।
ਜੇ ਕਹਿਣਗੇ ਨਹੀਂ ਕਿ ਜਾ ਇੱਥੋਂ ਬਾਹਰ, ਕਹਿੰਦੇ ਮੈਂ ਕਿਉਂ ਜਾਵਾਂ ਜੀ, ਮੇਰਾ ਤਾਂ ਘਰ ਆ। ਕਹਿੰਦੇ ਜੀ ਤੁਸੀਂ ਜਾਓ ਜੇ ਜਾਣਾ ਹਨਾ। ਜਦੋਂ ਤੁਹਾਨੂੰ ਪੁੱਛਣਗੇ ਵੀ ਤੁਸੀਂ ਕੌਣ, ਤੂੰ ਕਹਿੰਦੇ ਮੈਂ ਤਾਂ ਮਨਵੀਰ ਆ ਜੀ, ਤੁਸੀਂ ਕੌਣ? ਬਸ ਇਹਨਾਂ ਦੇ ਸਵਾਲ ਦਾ ਜਵਾਬ ਇਹਨਾਂ ਨੂੰ ਮੋੜ ਕੇ ਕਹਿਣਾ। ਚੱਲ ਆ ਜਾ।
ਤਾਂ ਹੀ ਬੋਲੀ ਪਾਵਾਂ।
ਪਹਿਲਾਂ ਹਾਂ, ਚਾਹੇ ਉਹ ਪਾਣੀ ਚਾਹੇ ਬੰਦ ਦੇ ਪੁੱਛੀ।
ਤੂੰ ਬੋਲੀਆਂ ਨਾ ਬੰਦ ਕਰੀ, ਜਦੋਂ ਉਹ ਫੇਰ ਅੱਖਾਂ ਬੰਦ ਕਰ ਲੇਗਾ, ਫੇਰ ਖੜਕਾ ਲੱਗਾ, ਫੇਰ ਬੋਲੂ, ਫੇਰ ਬੋਲੀ ਪਾ ਦਿਆ ਕਰੀ।
ਹਾਂ, ਇਹਨਾਂ ਨੂੰ ਸੁਣ ਨਹੀਂ ਦੇਣਾ ਕਹਾਂ ਜੀ, ਸਮਝ ਗਏ ਨਾ? ਬੰਦ ਬੋਲੀ ਉਹਨਾਂ ਜੀ, ਕਿਹੜਾ ਬੋਲ ਰਹੇ?
ਬੋਲਿਓ ਨਾ ਭਾਈ।
ਐਕਸ਼ਨ।
ਕੌਣ ਆ ਤੂੰ?
ਮੈਂ ਤਾਂ ਮਨਵੀਰ ਹਾਂ, ਤੁਸੀਂ ਕੌਣ?
ਹੁਣ ਮੈਂ ਤੈਨੂੰ ਕੀ ਦੱਸਾਂ ਮੈਂ ਕੌਣ? ਪੈ ਜਾਂਦੇ ਮੈਨੂੰ, ਜਾਂ ਬਾਹਰ ਜਾ ਕੇ ਖੇਡਦਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਤੀਲਾ। ਕਿਸੇ ਕੋਲੇ ਗੱਲ ਨਾ ਕਰੀ, ਸੂਟ ਸਵਿਆ ਦੂੰ ਲੀਲਾ। ਕਿਸੇ ਕੋਲੇ ਗੱਲ ਨਾ ਕਰੀ।
ਓਏ ਬਾਹਰ ਜਾ ਕੇ ਪਾਲਾ ਬੋਲੀਆਂ, ਕਿਉਂ ਮੇਰਾ ਦਿਮਾਗ ਖਾਈ ਜਾਂਦਾ ਹੁਣ? ਪੈ ਜਾਂਦੇ ਮੈਨੂੰ। ਕੀ ਹੋਇਆ ਤੈਨੂੰ?
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟੂਟੀ। ਅੱਜ ਕੱਲ ਕੁੜੀਆਂ ਦੀ ਬਾਂਦਰ ਵਰਗੀ ਬੁੱਥੀ, ਅੱਜ ਕੱਲ ਕੁੜੀਆਂ ਦੀ।
ਤੂੰ ਨਾ ਮੇਰੇ ਤੋਂ ਥੱਪੜ ਖਾਏਗਾ, ਵਗ ਜਾ ਵਗ ਜਾ।
ਮੈਂ ਕਿੱਥੇ ਜਾਵਾਂ, ਮੈਂ ਤਾਂ ਘਰੇ ਆਈ।
ਮੈਂ ਤੇਰਾ ਘਰ ਫਿਰ ਮੇਰੇ ਸਿਰ ਤੇ ਤਾਂ ਨਹੀਂ ਬੈਠਣਾ, ਜਾਂ ਬਾਹਰ ਜਾ ਕੇ ਖੇਡ ਲਾ।
ਖੇਡਣ ਨੂੰ ਕੋਈ ਜਵਾਕ ਤਾਂ ਦਿਸਦਾ ਨਹੀਂ ਬਾਰੇ।
ਹੁਣ ਤੈਨੂੰ ਮੈਂ ਲਿਆ ਕੇ ਦੇਵਾਂ ਜਵਾਕ?
ਇੱਥੇ ਦੁਬਾਰੇ ਚੱਕ ਲੈ, ਕਲੋਜ਼ ਲੱਗ ਗਈ।
ਹਾਏ, ਕਿੱਡਾ ਸੋਹਣਾ ਬੋਲਿਆ, ਖੇਡਣ ਦੇ ਜਵਾਕ ਦਾ ਦਿਸਦਾ।
ਮੈਂ ਜੱਟ ਦੇ ਨੂੰ ਚਲੇ।
ਆਇਆ ਕਹਿੰਦਾ ਜਵਾਬ ਤਾਂ ਕੋਈ ਦਿਖਦਾ ਨਹੀਂ ਕਹਿੰਦਾ।
ਹਾਏ ਰੱਬਾ, ਮੈਂ ਤਾਂ ਹੱਸਦਾ ਬੜੀ ਔਖਾ ਕੰਟਰੋਲ ਕਰ।
ਚੱਲ
ਬਾਕੀ ਸਾਰਾ ਕੁਝ ਕਲੀਅਰ ਤੈਨੂੰ ਉਹ ਤਾਂ ਗੱਲ ਕਹੀ ਨਹੀਂ। ਉਹ ਪਹਿਲੇ ਕਿਤੇ ਗੁੱਸੇ ਕਾਹਤੋਂ ਹੁੰਦੇ, ਉਹ ਤਾਂ ਕਹਿ ਨਹੀਂ ਤੈਨੂੰ।
ਉਹ ਛੱਡ ਪਰਾਂ ਤੂੰ।
ਹੁਣ ਕਹਿ ਵਿੱਚ ਨੂੰ, ਕਹਿੰਦੇ ਗੁੱਸੇ ਨਾ ਤਾਂ ਹੁੰਨੇ ਆ, ਠੰਡਾ ਪਾਣੀ ਲਿਆਵਾਂ।
ਮੈਂ ਕਹਿੰਦੀ ਹੁਣ ਮੇਰੇ ਨਾਲ
ਉਹ ਮੈਂ ਸੋਨੂੰ ਕਦੋਂ ਕਹਣਾ ਜੀ ਜਵਾਕ ਲਿਆ ਕੇ ਦਿਓ, ਗੁੱਸੇ ਨਾ ਹੋ। ਸੋਨੂੰ ਬੋਲੀ ਹੋਰ ਸੁਣਾਉਣਾ, ਫਿਰ ਕੋਈ ਹੋਰ ਚੱਕ ਲਈ।
ਇੱਕ ਹੋਰ ਬੋਲੀ ਸੁਣਾ ਦੀ ਕੋਈ ਟੁੱਟੀ ਜੀ।
ਹੋਰ ਤਾਂ ਕੋਈ ਨਹੀਂ।
ਉੜਾ ਉੜਾ ਹੀ ਸੁਣਾ ਜੀ।
ਜਿਹੜੇ ਤੈਨੂੰ ਮੈਂ
ਐ ਨਾ ਕੀ ਕਰਨਾ, ਕਹਿ ਦੇਖੋ ਜੀ, ਤੇ ਤੁਹਾਨੂੰ ਇੱਕ ਟਿਊਨ ਸੁਣਾਉਣਾ। ਐ ਨਾ ਕੀ ਕਰਨਾ, ਫਿਰ ਉਹ ਮਗਰ ਬੋਲ।
ਹਾਂ, ਬਸ ਐਂ ਨਾਲ ਲੱਗਦੀ ਕੁਛ ਵੀ।
ਚੱਲ।
ਕੋਈ ਗਾਣਾ ਸੁਣਾਉਣ ਲੱਗੀ ਜਿਹੜਾ ਤੇ ਕਹਿੰਦਾ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ?
ਆਊਗਾ ਹੀ ਓਏ, ਦੱਬਦਾ ਕਿੱਥੇ ਆ?
ਇਹ ਹੁਣ ਇਹਨੂੰ ਕਿੱਥੋਂ ਚੁੱਕੀਏ?
ਮੈਂ ਚੱਕਦੀ, ਮੇਰੇ ਤੋਂ ਸੀਗਾ।
ਇੱਕ ਮਿੰਟ। ਹਾਂ, ਤੁਸੀਂ ਚੁੱਕੋਗੇ ਹਨਾ? ਥੋੜਾ ਕਲੋਜ਼ ਲਾ ਲਵਾਂ।
ਜਾਂ ਬਾਹਰ ਜਾ ਕੇ ਖੇਡ ਲਾ।
ਖੇਡਣ ਨੂੰ ਕੋਈ ਜਵਾਕ ਤਾਂ ਦਿਸਦਾ ਨਹੀਂ ਬਾਰੇ।
ਹੁਣ ਤੈਨੂੰ ਮੈਂ ਲਿਆ ਕੇ ਦੇਵਾਂ ਜਵਾਕ?
ਹਾਏ, ਬੜਾ ਸੋਹਣਾ ਬੋਲਿਆ ਇਹ। ਇਹਦੀ ਦੀ ਤੁਹਾਡਾ ਕਲੋਜ਼ ਲਾ ਦਿੰਦੀ ਆ ਵੀ ਹੁਣ ਤੁਹਾਨੂੰ ਮੈਂ ਲਿਆ ਕੇ ਦਵਾਂ ਜਵਾਕ ਲਾਵਾਂ ਜੀ।
ਚੁੱਪ ਹੋਇਓ ਜੀ।
ਮੈਂ ਤਾਂ ਨਹੀਂ ਬੋਲਣਾ।
ਨਾ ਨਾ, ਤੂੰ ਨਹੀਂ ਬੋਲਣਾ ਹੈਗਾ। ਇਹ ਐਕਸ਼ਨ।
ਹੁਣ ਤੈਨੂੰ ਮੈਂ ਜਵਾਕ ਲਿਆ ਕੇ ਦੇਵਾਂ ਖੇਡਣ ਵਾਸਤੇ? ਜਾਂ ਵਗ ਜਾ ਬਾਹਰ, ਨਾ ਦਿਮਾਗ ਖਾ ਮੇਰਾ।
ਓਕੇ।
ਚੱਲ ਕਹ ਕੋਈ ਨਾ ਜੀ, ਦਿਮਾਗ ਨਹੀਂ ਖਾਂਦਾ, ਕਿਉਂ ਗੁੱਸੇ ਹੁੰਦੇ ਹੋ? ਕਹ ਤੁਹਾਨੂੰ ਵਧੀਆ ਜੀ ਟਿਊਨ ਸੁਣਾਉਣਾ ਉਹਦਾ ਲੱਗ ਜੀ ਆ ਡੰਡਾ ਡੰਡਾ ਡੰਡਾ, ਉਹ ਲੱਗ ਜੀ ਜਾਣ ਕੇ ਮੂੰਹ ਨਾਲ ਚੰਗਾ।
ਇੱਧਰ ਨਾ ਜਾ ਕੇ, ਇੱਧਰ ਨਾ।
ਇਸ ਤੋਂ ਬਾਅਦ, ਗਾਣ ਤੋਂ ਬਾਅਦ ਫਿਰ ਪੁੱਛੀ, ਕਹਿੰਦੇ ਤੁਸੀਂ ਐਂ ਤਾਂ ਦੱਸੋ ਤਾਂ ਤੁਸੀਂ ਹੈ ਕੌਣ, ਠੀਕ ਹੈ?
ਫਿਰ ਉਹ ਕਹਿਣਗੇ ਤੇਰੀ ਚਾਚੀ ਦੀ ਭੂਆ।
ਫਿਰ ਤੁਸੀਂ ਚਾਹੇ ਦੀਦੀ ਉੱਠ ਕੇ ਬੈਠ ਜਿਓ ਨਾ।
12 ਦਾ ਬੋਲੀਆਂ ਸੁਣਾਤੀਆਂ।
ਤੇ ਮੈਂ ਕਿਹਾ ਫਿਰ ਮਨਵੀਰ।
ਹਾਂ, ਚਲੋ ਕਰੀਏ ਜੀ ਸਟਾਰਟ। ਐਕਸ਼ਨ।
ਹੁਣ ਤੂੰ ਭਾਗ ਜਾ ਕਿਸੇ ਪਾਸੇ, ਨਾ ਦਿਮਾਗ ਖਾ ਮੇਰਾ।
ਗੁੱਸੇ ਦਾ ਤੁਮ ਹੋ, ਠੰਡਾ ਪਾਣੀ ਲੈ ਲੈਣਾ, ਨਹੀਂ ਠੰਡਾ ਲੈ ਲੈਣਾ।
ਬਸ ਮੇਰੇ ਤਾਂ ਪੀਤੇ ਆ ਠੰਡੇ। ਪਹਿਲਾਂ ਤਾਂ ਤੂੰ ਪਰੇ ਭੱਗ ਜਾ, ਮੈਂ ਤੈਨੂੰ ਦੱਸਾਂ, ਤੂੰ ਅੱਜ ਮੇਰਾ ਦਿਮਾਗ ਖਾਣ ਨੂੰ ਇੱਥੇ ਆ ਗਿਆ। ਹੁਣ ਤੂੰ ਥੱਪੜ ਖਾਏਗਾ ਤੇ ਮੈਂ ਦੱਸਦੀ ਗੱਲ, ਜਾ ਭੱਗ ਜਾ ਇੱਥੋਂ।
ਪਹਿਲਾਂ ਮੈਨੂੰ ਐਂ ਦੱਸਦਾ ਤੁਸੀਂ ਕੌਣ ਹੋ?
ਹਾਏ ਹਾਏ ਰੱਬਾ ਵੇ, ਮੈਂ ਤੇਰੀ ਚਾਚੀ ਦੀ ਭੂਆ ਹਾਂ, ਹੋਰ ਕੌਣ ਹੈ ਮੈਂ? ਦੱਸਿਆ ਨੀ ਤੈਨੂੰ ਘਰਦਿਆਂ ਨੇ?
ਪਰ ਪਹਿਲਾਂ ਬੋਲ ਬੋਲ।
ਜਾ ਖੇਡਦਾ ਜਾ ਕੇ, ਮੇਰੀ ਨੀਂਦ ਖਰਾਬ ਕਰਕੇ ਰੱਖਤੀ ਹੈਗੀ। ਇੰਨਾ ਮੇਰਾ ਸਿਰ ਦੁਖੀ ਜਾਂਦਾ ਸੀਗਾ।
ਗੋਲੀਆਂ ਲੈ ਲੈਣਾ।
ਜਾ ਲੈ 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 ਦੇ, ਲੈ ਦੇ, ਜਾ, ਨੀਂਦ ਆ ਗਈ। ਪੈਸੇ ਤੇਰੇ ਚਾਚੀ ਤੋਂ ਲੈ ਜਾ ਤੂੰ। ਹੁਣ ਪੈਸੇ ਵੀ ਤੈਨੂੰ ਮੈਂ ਦਿਆਂ, ਦਿਮਾਗ ਵੀ ਮੈਂ ਮੇਰਾ ਖਾ ਗਿਆ। ਗੋਲ ਵਾਸਤੇ ਪੈਸੇ ਤੈਨੂੰ ਮੈਂ ਦੇਵਾਂ?
ਚਾਚੀ ਜੀ ਮੈਂ ਤੇ ਬੈਠੀ ਹਾਂ।
ਮੈਂ ਤਾਂ ਤੁਰ ਜਾ ਹੁਣ, ਥੱਪੜ ਖਾਏਗਾ ਬਹੁਤ ਪਊਗਾ ਤੇ ਮੈਂ ਦੱਸਦੀ ਗੱਲ। ਬਸ ਜਾ ਹੁਣ।
ਬਹੁਤ ਸੋਹਣਾ ਕਰਿਆ ਬਈ ਯਾਰ।
ਇੱਥੋਂ ਉੱਠਣ ਵਾਲਾ ਦੁਬਾਰੇ ਕਰ ਲੈ। ਇਹ ਗੱਲਾਂ ਤਾਂ ਵਧੀਆ ਚੱਕੀਆਂ ਨਾ, ਗੋਲੀ ਲਿਆ ਦਿੰਦਾ, ਫਲਾਣਾ ਕਰ ਦਿੰਦਾ। ਓਏ ਹੋਰ ਫਿਰ।